ਵੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸ਼ੁਰੂਆਤ ਕਰਦੇ ਹਾਂ ਨਵੇਂ ਵਲੋਗ ਦੇ ਵਿੱਚ। ਤੇ ਮੈਂ ਹੁਣੇ ਸਕੂਲੋਂ ਆਇਆ ਹਾਂ ਤੇ ਯੂਨੀਫਾਰਮ ਚੇਂਜ ਕਰਕੇ ਤੇ ਮੈਂ ਨਾਲ ਹੀ ਮੈਂ ਕਿਹਾ ਚੱਲ ਘਰ ਵਾਲੇ ਕੱਪੜੇ ਪਾ ਲਈਏ ਯਾਰ। ਹੁਣੇ ਹਟਿਆ ਤੇ ਇਹਦੇ ਵੱਲ ਵੇਖ ਸਹੀ, ਇਹਨੂੰ ਨੀ ਟਿਕਾ ਗਿਆ, ਇਹਨੂੰ ਬਾਹਰ ਘੁਮਾ ਕੇ ਲਿਆਉਣਾ ਯਾਰ। ਤੇ ਗਰਮੀਆਂ ਮਿੱਤਰੋ ਆ ਗਈਆਂ ਜੇ, ਬਸ ਜਿਹੜੇ ਥੋੜੀ ਬਹੁਤੀ ਠੰਡ ਲੱਗਦੀ ਜਿਹੜੀ ਤੁਹਾਨੂੰ, ਉਹ ਬਸ ਆਹੀ ਮਹੀਨਾ ਹੀ ਆ ਫਰਵਰੀ, ਇਹ ਫਰਵਰੀ ਚੱਲਣਾ, ਫਰਵਰੀ ਦਾ ਮਹੀਨਾ ਹੀ ਆ ਬਸ ਇਹੀ। ਤੇ ਬਸ ਫਿਰ ਐ ਹੋਲ ਮਾਰਚ ਨੂੰ ਹੋਲਾ ਮਹੱਲਾ ਸਟਾਰਟ ਇਹਨਾਂ ਤੋਂ ਗਰਮੀਆਂ ਆ ਜਾਣੀਆਂ ਪੂਰੀਆਂ। ਤੇ ਨਾ ਕਰ ਜੈਕੀ ਯਾਰ, ਮੇਰੇ ਪੈਰ ਤੇ ਸੱਟ ਲੱਗੀ ਆ। ਇਹਦੇ ਵੱਲ ਵੇਖ, ਇਹਨੂੰ ਕੀ ਹੁੰਦਾ ਕੀ ਆ ਵਲੋਗ ਵੇਖ ਕੇ? ਤੈਨੂੰ ਤੈਨੂੰ ਪਤਾ ਵਲੋਗ ਬਣਾਉਣ ਡਿਆ ਸਤਾਨੀ ਹਟਦਾ ਨਹੀਂ ਫਿਰ। ਜੈਕੀ ਮੇਰਾ ਪੈਰ ਦੁਖਦਾ ਹੀ ਓਏ, ਉਹ ਐਡਾ ਉਹ ਸੱਟ ਲੱਗੀ ਨਾ ਉਦੋਂ ਦੀ ਉਹ ਉੱਥੇ ਬਹੀਰਿਆ ਫੜੀ ਯਾਰ, ਰੁਕ ਜਾ, ਹੀਰਾ ਗਈ ਜਾਂਦਾ ਇਹਨੂੰ, ਹਟਦਾ ਕਿਉਂ ਨਹੀਂ? ਚੱਲਾ ਚੱਲਾ ਬਾਹਰ ਖੜ ਲੱਗਾ ਤੈਨੂੰ ਘੁਮਾਉਣ ਪੁੱਤ, ਬਾਹਰ ਖੜਦਾ ਤੈਨੂੰ ਮੈਂ ਘੁਮਾਉਣ, ਤੈਨੂੰ ਮੈਂ ਬਾਹਰ ਲੈ ਕੇ ਜਾਵਾਂ ਯਾਰ। ਤਾਂ ਹੀ ਡਿਆ ਜਿੱਦ ਕਰਨੀ, ਹਾਂ ਦੰਦ ਲਾਉਣ ਡਿਆ ਕਿ ਬਾਹਰ ਕਿਉਂ ਨਹੀਂ ਖੜਦਾ ਮੈਨੂੰ, ਖੜਦਾ ਤੈਨੂੰ ਹੁਣੇ। ਵਾਹਵਾ ਧੁੱਪ ਵਧੀਆ ਲੱਗਣ ਲੱਗ ਪਈ ਹੁਣ, ਐ ਕੜਾਕੀ ਲੱਗਦੀ, ਗਰਮੀ ਲੱਗਣ ਲੱਗ ਪਈ ਹੁਣ ਤੇ। ਯਾਰ ਨਾ ਕਰ, ਸੱਟ ਦਿਖਾਤੀ ਯਾਰ, ਹਟਦਾ ਹੀ ਨਹੀਂ ਆ। ਤੇਰੇ ਮੈਂ ਲਾਵਾਂ ਚੱਪਲ। ਲੈ ਮੈਨੂੰ ਘੁਮਾਉਣ ਲੈ ਆ ਬਾਹਰ ਮੈਂ। ਕਿੱਡਾ ਵਧੀਆ ਮੌਸਮ ਜਿਹਾ ਲੱਗਣ ਡਿਆ ਨਾ ਹੁਣ ਗਰਮੀਆਂ ਜਿਹੀ ਵਾਲਾ, ਧੁੱਪ ਚੜੀ ਐ ਕੜਾਕੀ ਜਿਹਨੂੰ ਕਹਿੰਦੇ ਪੂਰੀ। ਤੇ ਉਹ ਸਾਹਮਣੇ ਗੁੱਡੀ ਬੋਹ ਕੇ ਆਉਣ ਡਈ, ਉਹ ਵੇਖੋ ਉਹ ਸਾਹਮਣੇ ਉਧਰ ਮੁੰਡੇ ਪੈਲੀ 'ਚ ਜਾਣ ਵੀ ਡੇ, ਉਹ ਉਧਰਲੇ ਪਰਲੇ ਪਾਸੇ ਉਹ ਗੁੱਡੀ ਵਾਹ ਵੱਡੀ ਆ। ਇੱਕ ਤਾਂ ਇਹਨੂੰ ਨੀ ਟਿਕਾ ਹੈਗਾ ਯਾਰ, ਖਿੱਚੀ ਜਾਂਦਾ। ਮੌਸਮ ਵਧੀਆ ਹੈ ਹੁਣ, ਕਿੱਡਾ ਸੋਹਣਾ ਜਿਹਾ ਹੈ ਨਾ, ਨਾ ਬਹੁਤੀ ਧੁੱਪ ਨਾ ਬਹੁਤੀ ਗਰਮੀ ਲੱਗਣ ਡਈ ਆ ਤੇ ਨਾ ਬਹੁਤੀ ਠੰਡ, ਨੋਰਮਲ ਜਿਹਾ ਵਧੀਆ ਲੱਗਦਾ ਮੌਸਮ। ਹਾਂ ਲੈ ਵੀ ਗੁੱਡਾ ਤੇ ਵੱਡਾ ਵਾ ਤੇ ਮੰਡੀਰ ਵੇ ਕਿੰਨੀ ਮਗਰ ਈ, ਕਰ ਗੱਲ ਕਿੰਨੀ ਮੰਡੀਰ ਜੇ ਮਗਰ ਗੁੱਡੇ ਦੇ। ਫੜ ਲੋ ਫੜ ਲੋ ਮੁੰਡਿਓ ਫੜ ਲੋ, ਆਈ ਆ ਹੀ ਗਿਆ ਈ ਥੱਲੇ। ਇਹਨੇ ਕਿਹਦੇ ਹੱਥ ਆਉਂਦਾ ਕਾਬੂ। ਹਾਂ ਹਾਂ ਤੈਨੂੰ ਕੀ ਹੁੰਦਾ ਵਾ? ਉਹ ਗੁੱਡੀ ਫੜਨ ਡੇ, ਤੈਨੂੰ ਕਿਹੜਾ ਗੁੱਡੇ ਕਹਿਣ। ਲੈ ਵੀ ਲੈ ਵੀ ਹੈ ਨੀ ਖੇਦੇ ਕਾਬੂ ਆਉਂਦੀ। ਇਹ ਹੋ ਗਈ ਲੜਾਈ, ਲੜਾਈ ਹੋਈ ਨੀ ਉੱਥੇ। ਉਹ ਪਾੜਤਾ ਈ ਉਹ, ਕਰ ਗੱਲ, ਉਹ ਗੁੱਡਾ ਹੀ ਪਾੜਤਾ ਈ ਯਾਰ। ਆਹ ਦਾ ਗੱਲ ਗਲਤ ਯਾਰ ਇਹਨਾਂ ਦੀ, ਜੇ ਕਿਸੇ ਨੇ ਫੜਿਆ ਗੁੱਡਾ ਹੀ ਪਾੜਤਾ ਈ ਯਾਰ, ਮਾੜੀ ਗੱਲ ਜੈਕੀ ਨਾ। ਹੁਣ ਭੌਂਕ, ਹੁਣ ਬਣਦਾ ਤੇਰਾ ਭੌਂਕਣਾ। ਇੱਕ ਹੋਰ ਆਇਆ ਗੁੱਡਾ ਬੋ ਹੋ ਗਏ ਤੇ ਵੇਖ ਸਹੀ ਹੁਣ। ਹੁਣ ਨਹੀਂ, ਹੁਣ ਇੱਕ ਵਿਚਾਰੇ ਨਿਆਣੇ ਨਿਆਣੇ ਡੇ ਦੋ ਕੁ। ਇੱਧਰ ਵੀ ਹੈਗੇ ਮੁੰਡੇ, ਇਹ ਪਤਾ ਨਹੀਂ ਕਿਹਦੇ ਕਾਬੂ ਆਉਂਦਾ ਸੀ ਹੁਣ।
ਵੀ ਇੱਧਰ ਹੁਣੇ ਡੈਡੀ ਆਏ ਸੀ ਕੰਮ ਤੋਂ ਤੇ ਨਾਲ ਹੀ ਕਹਿੰਦੇ ਆ ਕਿ ਆਪਣਾ ਇਨਵੇਟਰ ਲੈਣ ਜਾਣਾ, ਇਨਵੇਟਰ ਗਿਆ ਵਾ ਬਣ, ਬੜੀ ਮੁਸ਼ਕਲ 'ਚ ਬਣਿਆ, ਕਿਸੇ ਕੋਲ ਬਣਦਾ ਹੀ ਨਹੀਂ ਤੇ ਹੁਣ ਉਹ ਲੈਣ ਚੱਲੇ ਇਨਵੇਟਰ ਆਪਾਂ। ਲੈ ਵੀ ਇੱਧਰ ਵੇਖ ਸਿੰਘ ਟੁੱਟ ਦਾ ਕੀ ਹਾਲ ਕੀਤਾ ਸੀ ਆਪਾਂ ਨੂੰ ਦਿੱਤਾ ਸੀ ਭਰਾਵਾ, ਖਰਾਬ ਹੋ ਗਿਆ ਸੀ। ਕੀ ਹਾਲ ਕੀਤਾ ਘੱਟੋ ਘੱਟੀ। ਲੈ ਵੀ ਇਹ ਬਣਿਆ ਨਹੀਂ ਹੁਣ, ਇਹਨੂੰ ਬਣਾਉਣਾ ਨਹੀਂ ਮੈਂ ਕਿਹਾ ਹੁਣ। ਉਹ ਕਹਿੰਦੇ ਇਹਨੂੰ ਟਾਈਮ ਬੜਾ ਲੱਗਣਾ, ਮੈਂ ਬਣਾਉਣਾ ਨਹੀਂ, ਤੁਸੀਂ ਦੇ ਦਿਓ ਯਾਰ, ਘਰੇ ਪਿਆ ਰੂ, ਕੋਈ ਗੱਲ ਨਹੀਂ। ਲੈ ਵੀ ਹੁਣੇ ਆਏ ਘਰੇ ਹੀ ਤੇ ਮੰਮੀ ਨੂੰ ਵੀ ਲੈਣ ਜਾਣਾ, ਮੰਮੀ ਦਾ ਵੀ ਆਉਣ ਦਾ ਟਾਈਮ ਹੋ ਗਿਆ। ਤੇ ਇਹ ਭਰਾਵਾ ਬੜੇ ਚਿਰਾਂ ਦਿੱਤਾ ਇਹਨਾਂ ਨੇ, ਬਣਾ ਕੇ ਨਹੀਂ ਦਿੱਤਾ ਤੇ ਕਹਿੰਦੇ ਬਣਨਾ ਨਹੀਂ ਭਾਜੀ। ਮੈਂ ਲਿਆਓ ਦਿਓ ਫਿਰ, ਮੈਂ ਆਪਾਂ ਇਹਨੂੰ ਬਣਾਉਣਾ ਹੀ ਨਹੀਂ ਆ। ਕਹਿੰਦੇ ਬਣ ਜਾਣਾ, ਟਾਈਮ ਬੜਾ ਲੱਗਣਾ ਵਾ। ਮੈਂ ਆਪਾਂ ਬਣਾਉਣਾ ਨਹੀਂ, ਸਾਨੂੰ ਜਾਣਦੇ ਹੁਣ। ਆਹੋ ਜਿੱਥੇ ਇੰਨਾ ਚਿਰ ਨਹੀਂ ਬਣਾਇਆ ਤੇ ਹੁਣ ਕੀ ਬਣਾਓਗੇ ਬਾਅਦ 'ਚ। ਲੈਣ ਤਾਂ ਵਾਪਸ ਮੈਂ ਪਿਆ ਰਹੇ, ਕੋਈ ਗੱਲ ਨਹੀਂ, ਨਵਾਂ ਲੈ ਲਾਂ, ਕੋਈ ਚੱਕਰ ਨਹੀਂ। ਖਰਾਬ ਹੋ ਗਿਆ ਹੁਣ, ਮਿੱਟੀ ਏ। ਹਾਂ ਤੂੰ ਦੱਸ, ਤੈਨੂੰ ਤੇ ਬਾਹਰ ਘੁਮਾ ਲਿਆਂਦਾ, ਹੁਣ ਤੇ ਨਹੀਂ ਮੈਂ ਖੜਨਾ। ਆ ਵੀ ਇਨਵੇਟਰ ਵੀ ਕਹਿੰਦੇ ਆ ਕਿ ਬਣਿਆ ਨਹੀਂ ਆ ਇਨਵੇਟਰ, ਤੁਸੀਂ ਕਹਿੰਦਾ ਇਨਵੇਟਰ ਵੱਲੋਂ ਦੱਸਿਆ, ਇਨਵੇਟਰ ਵੀ ਬਣਿਆ ਨਹੀਂ ਆ ਤੇ ਉਹ ਕੱਲ੍ਹ ਬਣਨਾ ਵਾ। ਥੋੜ੍ਹਾ ਜਿਹਾ ਕਹਿੰਦਾ ਸਪੇਅਰ ਪਾਰਟ 'ਚ ਥੋੜ੍ਹੀ ਪ੍ਰੋਬਲਮ ਆਈ ਉਹਦੇ, ਫਿਰ ਚਲਾਇਆ ਸੀ ਉੱਥੇ ਅਤੇ ਉਹ ਥੋੜ੍ਹੀ ਪ੍ਰੋਬਲਮ ਆਈ ਉਹਦੇ ਵਿੱਚ ਅਤੇ ਉਹ ਕਹਿੰਦੇ ਆ ਕਿ ਪੂਰਾ ਠੀਕ ਕਰਕੇ ਫਿਰ ਦੇਵਾਂਗੇ, ਹੁਣ ਕੱਲ੍ਹ ਲੈ ਕੇ ਆਵਾਂਗੇ। ਅਤੇ ਹੋਮ ਥੀਏਟਰ ਤਾਂ ਹੁਣ ਠੀਕ ਹੋਇਆ ਨਹੀਂ ਅਤੇ ਉਹ ਠੀਕ ਹੋ ਜਾਣਾ ਵਾ, ਬਾਕੀ ਉਹਦਾ ਵੀ ਕੱਚਾ ਪੱਕਾ ਹੀ ਆ, ਕੀ ਪਤਾ ਹੁੰਦਾ ਕਿ ਨਹੀਂ। ਅਤੇ ਬਾਕੀ ਥੋੜ੍ਹੀ ਪ੍ਰੋਬਲਮ ਕੀ ਪਤਾ ਸਹੀ ਹੋ ਹੀ ਜਾਵੇ ਅਤੇ ਫਿਰ ਇਨਵੇਟਰ ਬਣ ਜਾਣਾ ਆਪਣਾ ਨਵੇਂ ਵਰਗਾ ਹੀ, ਅਤੇ ਫਿਰ ਨਵਾਂ ਲਿਆਉਣਾ ਪੈਣਾ ਗਾੜੀ ਉਹਦਾ ਵੋਲਟ ਮੀਟਰ ਜਿਹਾ। ਲੈ ਵੀ ਆ ਹੀ ਗਏ ਈ, ਡੈਡੀ ਮੰਮੀ ਨਾਲ ਲੈ ਗਏ।
ਉਹਨੂੰ ਦੱਸੀ ਜਾਂਦਾ ਈ ਆ।
ਕੀ ਹਾਲ ਹੈ?
ਚੁੱਕ ਜੱਸੀ, ਚੁੱਕ ਭਰਾਵਾ ਸੌਦਾ।
ਆ ਗਈ ਆ ਸੌਦਾ ਲੈ ਕੇ ਆਏ ਜੇ, ਇਹਦਾ ਮਤਲਬ ਮੈਨੂੰ ਚੁੱਕਣਾ ਪੈਣਾ।
ਚੁੱਕ ਇਹਨੂੰ ਭਰਾਵਾ।
ਚੱਲ ਕੋਈ ਨੀ, ਉਹ ਬਹੁਤ ਭਾਰਾ ਈ ਓਏ। ਚੱਲ ਯਾਰ, ਬੜਾ ਭਾਰਾ ਈ, ਹੱਥਾਂ ਤੇ ਖੁੱਭਣ ਡੀਆਂ ਰੱਸੀਆਂ।
ਇੱਥੇ ਰੱਖ ਲੈ, ਇੱਥੇ ਰੱਖ, ਇੱਥੇ ਰੱਖ ਲੈ।
ਹਾਏ ਓਏ, ਹੱਥ ਰਹਿ ਗਏ। ਹਾਂਜੀ, ਕੀ ਹਾਲ ਹੈ ਅੰਮੀ?
ਠੀਕ ਆ ਉਹ।
ਸਭ ਬੜੀਆ, ਸਭ ਰਾਜੀ ਖੁਸ਼ੀ?
ਹਾਂ।
ਲੈ ਵੀ ਸੌਦਾ ਚੰਗਾ ਤਗੜਾ ਮਾਰ ਕੇ, ਡਾਕਾ ਤੇ ਨਹੀਂ ਮਾਰਿਆ ਕਿਤੇ?
ਛਿੱਤਰ ਨਾ ਖਾ ਲਈ ਮੇਰੇ ਕੋਲ, ਡਾਕਾ ਮਾਰ ਰਿਹਾ ਭੈਣ ਡਾਕਾ ਮਾਰ ਦੂੰਗਾ।
ਹੈਂ? ਆਇਓ ਆਇਓ, ਜਿਹੜੇ ਕਹਿੰਦੇ ਸੀ ਮੈਗੀਆਂ ਨਹੀਂ ਖਾਣੀਆਂ, ਵੇਖ ਲੋ, ਪੰਜ ਪੰਜ ਛੇ ਛੇ ਪੈਕਟ ਪਾਸਤੇ ਆ ਲੋ, ਆ ਜਿਓ।
ਤੇਰੀ ਮਾਂ ਨੇ ਕਰਾ ਲਈਆਂ ਉੱਥੇ।
ਇਹਨਾਂ ਨੇ ਸਿੱਖਿਆ ਦੇਣੀ ਹੈ ਜੇ ਮੈਨੂੰ, ਮੈਂ ਵੀ ਵੇਖ ਲਾ।
ਤੇ ਫਿਰ ਕੀ ਹੋ ਗਿਆ ਜੇ ਲੈਣ ਦੇ ਆ ਤੇ?
ਨਹੀਂ ਭਰਾਵਾ, ਓਦਾਂ ਮਜ਼ਾਕ ਡਿਆ ਕਰਨ, ਘਰਦਿਆਂ ਨੇ ਭਰਾਵਾ ਲਿਆਉਣੇ ਹੀ ਆ, ਮੇਰੇ ਵਾਸਤੇ ਲਿਆਉਣੇ ਆ। ਵਧੀਆ ਅੰਮੀ ਆ, ਵਧੀਆ ਕੀਤਾ ਵਾ। ਰੁਪਈਏ ਬਾਪੂ ਪੰਜ ਦੇ ਮੰਮੀ ਨੂੰ ਕੱਢ ਕੇ, ਮੰਮੀ ਨੇ ਮੇਰੇ ਵਾਸਤੇ ਪਾਸਤਾ ਲਿਆਂਦਾ ਵਾ।
ਚੰਗਾ ਚੰਗਾ।
ਇਸੇ ਖੁਸ਼ੀ 'ਚ ਪੰਜ ਰੁਪਏ ਦੇ ਕੱਢ ਕੇ, ਨਾਲੇ ਮੈਗੀ ਦੇ ਵੀ ਪੰਜ ਪਾ ਕੇ ਦਸ ਹੋ ਗਈ ਓ।
ਉਹ ਰਹਿ ਹੀ ਗਿਆ, ਟਮਾਟਰ ਸੌਸ ਰਹਿ ਹੀ ਗਈ ਆ।
ਉਹ ਕੋਈ ਗੱਲ ਨਹੀਂ, ਲੈ ਆਵਾਂਗੇ।
ਆਓ ਪਈ ਜਿਹੜੀ ਉਹ ਚਟਨੀ ਤੁਸੀਂ ਭੈਣ ਚਲੇ ਜੀ ਇਹਦੇ ਉਹ ਕਾਹਦੀ ਹੈ?
ਚਟਨੀ ਉਹ ਵਾਲੀ, ਉਹ
ਆਹ
ਆ ਦੇ ਹੋਰ।
ਚਟਨੀ ਥੋੜਾ ਸਹੀ ਲੱਗਣੀ ਹੈ।
ਪਰ ਨਹੀਂ, ਬੜੀ ਟੇਸਟ ਐ, ਨਜ਼ਾਰੇਦਾਰ ਉਹ ਵੀ।
ਉਹ ਨਹੀਂ, ਉਹ ਸਹੀ ਹੈ। ਉਹ ਚ ਮਸਾਲੇ ਵਾਲੀ ਆ, ਉਹ ਤੇ ਤੁਸੀਂ ਫਿੱਕੀ ਪੀਣੀ। ਚਾਹ ਪੱਤੀ ਆ ਵਧੀਆ ਰਹਿੰਦੀ, ਦੂਜੀ ਹੈ ਨਹੀਂ ਕਿਸੇ ਕੰਮ ਦੀ।
ਅਭੀ ਡਾਕਾ ਇਹ ਮੈਂ ਕਹਣਾ ਭਾਟੀ ਦੀ ਦੁਕਾਨ ਤੋਂ ਟਾਕਾ ਹੀ ਡਾਕਾ ਹੀ ਮਾਰ ਕੇ ਲਿਆਂਦੇ ਜੇ।
ਜੱਸੀ, ਉੱਥੋਂ ਲਿਆਂਦੇ ਬੱਸ ਸਟੈਂਡ ਲਾਗੋਂ ਪੰਸਾਰੀ ਨੀ ਆਪਾਂ ਉਦੋਂ ਲਿਆਂਦਾ ਸੀ ਸੌਦਾ, ਉਹਦੇ ਕੋਲ ਲਿਆਂਦੇ ਸੌਦਾ।
ਪੰਸਾਰੀਆਂ ਵੀ ਲਿਆਂਦਾ ਵਾ, ਉਹ ਸਾਰਾ ਸਸਤਾ ਪੈ ਜਾਂਦਾ ਨਾ, ਰੇਟ ਬਹੁਤ ਸਹੀ ਉਹਨਾਂ ਦਾ।
ਰੇਟ ਵੀ ਸਹੀ ਲਾਉਂਦਾ ਜੱਸੀ ਉਹਦੇ। ਆ ਜਿੰਨਾ ਕੁ ਆਪਾਂ ਸੌਦਾ ਲਿਆਂਦਾ ਉਹਨੇ ਪੰਜ।
ਮੈਂ ਗੋਲ ਗੱਪੇ ਲੈ ਰਹੀਏ, ਸੌਦਾ ਥੋੜਾ ਰਹਿੰਦਾ ਸੀ, ਉਹ ਵੀ ਲੈ ਲਿਆ ਵਾ ਨਾਲ। ਮੰਮੀ ਕਹਿੰਦੀ ਗੋਲ ਗੱਪੇ ਲੈ ਆਇਓ, ਮੈਂ ਕਿਹਾ ਲੈ ਆਨੇ, ਨਾਲ ਖਾਣੇ ਆ। ਜੀ ਜਿਹਾ ਡਿਆ ਕਰਨਾ ਅੱਜ।
ਆਲੂ
ਹੁਣੇ ਯਾਰ ਜੀ ਕੰਡਿਆ ਖਾਣ ਨੂੰ, ਪਿਆਜ਼ ਹੀ ਲੱਗੀ ਨਾਲੇ।
ਲੈ ਕੱਚ ਪਾਵਾਂ ਕੱਚ।
ਹਾਂ, ਵਿੱਚ ਪਾ ਲਓ। ਆਹ ਫਰਾਈ ਪੈਨ ਚ ਪਾ ਲਓ ਨਾ।
ਚਾਹ ਨੀ ਬਣਾਉਣੀ ਅੱਜ?
ਮੈਂ ਤੁਹਾਨੂੰ ਢੀਕਣ ਦੀ, ਹੁਣ ਗੋਲ ਗੱਪੇ ਲੈ ਆਂਦੇ ਜੇ।
ਨਹੀਂ, ਅੱਜ ਕਾਂਜੀ ਨਾਲ ਚਾਹ ਚੱਲੂਗੀ।
ਤੂੰ ਕੈਮਰਾ ਮੂੰਹ ਚ ਕਿਉਂ ਵਾੜ ਦਿੰਦਾ ਵਾ? ਅੰਨਿਆ ਦੰਦ ਫਿਰ ਪਤਾ ਕਿੱਦਾਂ ਲੱਗਦੇ ਆ, ਜਿੱਦਾਂ ਸ਼ੇਰ ਦੇ ਦੰਦ ਹੁੰਦੇ ਨੇ ਫਿਰ।
ਸ਼ੇਰ ਨਹੀਂ ਹੈਗੇ ਮਾਤਾ ਸਾਡੀ, ਮਾਤਾ ਸਾਡੀ ਸ਼ੇਰ ਨਹੀਂ ਆ।
ਹੈਂ? ਸ਼ੇਰ ਨਹੀਂ ਹੈਗੇ।
ਕਾਂਜੀ ਵੇਖਿਆ ਨਾ, ਫੇਰ ਉਹਨੇ ਘੱਟ ਪਾ ਕੇ ਦਿੱਤੀ।
ਪਾਣੀ ਦੋਵਾਂ ਚ ਪਾਈਏ।
ਬੜੀ ਖੇ ਚੜਦੀ ਉਦੋਂ ਕਾਂਜੀ ਘੱਟ ਪਾ ਕੇ ਦੇ ਨਾ। ਗੋਲ ਗੱਪੇ ਮਾਤਾ ਦੀ ਕਹਿਣਾ, ਮੰਮੀ ਕਹਿੰਦੀ ਮੈਂ ਗੋਲ ਗੱਪੇ ਖਾਣੇ ਆ। ਮੈਂ ਕਿਹਾ ਚੱਲ ਠੀਕ ਆ ਭਰਾਵਾ, ਗੋਲ ਗੱਪੇ ਗੋਲ ਗੱਪੇ ਕਰ ਦਾਂਗੇ, ਗੋਲ ਗੱਪੇ ਗੋਲ ਗੱਪੇ। ਲੈ ਮੰਮੀ ਠੀਕ ਨਹੀਂ ਹੈਗੀ, ਮੰਮੀ ਲੰਮੇ ਪੈ ਗਈਆਂ ਨੇ। ਕੀ ਹੈ ਵਾ?
ਅੱਜ ਮੈਂ ਬਹੁਤ ਜਰੀ ਯਾਰ, ਅੱਜ ਅੱਜ ਨਾ ਅੱਜ ਦੁਕਾਨ ਤੇ ਬੜਾ ਕੰਮ ਹੀ, ਅੱਜ ਵੈਸੇ ਸਰੀਰ ਨੂੰ ਠੀਕ ਨਹੀਂ ਹੈਗਾ ਮੇਰਾ, ਪਤਾ ਨਹੀਂ।
ਦਵਾਈ ਖਾਣੀ ਹੋਇਆ ਕੀ ਆ?
ਦਵਾਈ ਲੈਂਦੀ ਖਾਧੀ ਆ ਯਾਰ, ਪਤਾ ਨਹੀਂ ਸਰੀਰ ਨਾ ਜਿੱਦਾਂ ਦਿਮਾਗ ਸਿਰ ਨੂੰ ਬੜੀ ਪੀੜ ਹੋਣ ਡਈ ਆ।
ਅੱਛਾ ਅੱਛਾ, ਦਵਾਈ ਖਾਣੀ।
ਹਮ ਪਤਾ ਨੀ। ਖਾਧੀ ਦਵਾਈ ਹੁਣ ਮੈਂ ਤਾਂ ਹੀ ਲੰਮੇ ਪੈ ਗਈ ਘੜੀ, ਮੈਂ ਰੈਸਟ ਕਰਦੀ ਆ।
ਕੋਈ ਨਹੀਂ, ਰੈਸਟ ਕਰ ਲਾ, ਕੋਈ ਗੱਲ ਨਹੀਂ, ਰੋਟੀ ਪਾਣੀ ਬਣ ਜੂ ਆਪੇ ਬਾਅਦ ਚੋਂ।
ਮੈਂ ਫਿਰ ਬਾਅਦ ਚ ਬਣਾਉਣੀ ਆ।
ਲੈ ਵੀ ਇੱਧਰ ਅੱਜ ਲੱਗੀ ਉਹ ਬਾਹੂਬਲੀ, ਅੱਜ ਬਾਹੂਬਲੀ ਵੇਖਣ ਡੇ ਆ। ਉਹ ਲੈ ਕੀ ਗੱਲ ਵਾ, ਕਟੱਪੇ ਨੇ ਮਾਰਤਾ ਬਾਹੂਬਲੀ ਨੂੰ ਤੇ ਹੁਣ ਬਾਹੂਬਲੀ ਲੱਗਾ ਮਾਰਨ ਨੂੰ ਆਪਣੇ ਚਾਚੇ ਨੂੰ ਲੱਗਾ, ਚਾਚੇ ਨੂੰ ਕਿ ਤਾਏ ਨੂੰ? ਤਾਏ ਨੂੰ ਲੱਗਾ ਨਾ ਆਪਣੇ ਨੂੰ ਮਾਰਨ। ਲੈ ਵੀ ਆ ਗਏ ਪੋਪਕੌਰਨ, ਪੋਪਕੌਰਨ ਖਾਵਾਂਗੇ ਹੁਣ। ਹੁਣ ਹਫਤਾ ਡੇਢ ਹਫਤਾ ਚੱਲਣਗੇ ਪੋਪਕੌਰਨ, ਰਾਤ ਨੂੰ ਚਾਹ ਨਾਲ ਪੋਪਕੌਰਨ ਹੀ ਚੱਲਣੇ ਹੁਣ।
ऐसे डराते नहीं।
ਬਾਹੂਬਲੀ ਤੇ ਮੁੱਕ ਗਈ ਆ ਤੇ ਹੋਰ ਕੋਈ ਲਾਤੀ ਹੁਣ ਮੂਵੀ। ਤੇ ਹੁਣ ਬਸ ਵੇਖਣ ਡਿਆ ਨਾਲ ਨਾਲ ਪੋਪਕੌਰਨ ਚੱਲਣ ਡੇ। ਮੰਮੀ ਲੱਗੀ ਚਾਹ ਲਿਆਉਣ, ਚਾਹ ਹਜੇ ਬਣਦੀ ਆ, ਪੋਪਕੌਰਨ ਪਹਿਲਾਂ ਲਿਆ ਤੇ।
ਸਟੋਰ ਵਾਲਿਆਂ ਦੇ ਉਹ ਵੇਖਣ ਡਈ ਆ ਸ਼ੌਪ ਦੇ ਵੀ ਕਿਹੜਾ।
ਲੈ ਮੰਮੀ ਚਾਹ ਲੈ ਕੇ ਆਈ ਮੰਮੀ ਚਾਹ।
ਬੰਦ ਕਰ ਇਹਨੂੰ, ਬੰਦ ਕਰ।
ਵੇਖ ਲਓ ਰਾਤ ਨੂੰ ਤੇ ਰਾਹ ਚ ਰੋਜ਼ ਸਾਡੇ ਚਾਹ ਚੱਲਣੀ ਚੱਲਣੀ ਆ ਇਹਦੇ। ਮੰਮੀ ਫੋਨ ਵਧੀਆ ਚੱਲਦਾ,
ਬੜਾ ਵਧੀਆ।
ਸੈਮਸੰਗ ਬੁੱਕਣ ਡਿਆ ਗਿਆ।
ਹਾਂ, ਸਾਡੇ ਘਰ ਹਰ ਚੀਜ਼ ਸੈਮਸੰਗ ਦੀ ਆਉਂਦੀ ਆ।
ਨਹੀਂ ਵੀਰੇ, ਸਾਡੇ ਘਰ ਚ ਆਈਫੋਨ ਵੀ ਆਇਆ ਵਾ।
ਨਹੀਂ, ਆਈਫੋਨ ਦੇ ਭਾਵੇਂ ਵੈਸੇ ਜਾਚੀ ਸਾਡੇ ਘਰ ਸੈਮਸੰਗ ਦੀ ਆਉਂਦੀ ਆ।
ਹਾਂ ਜਾਂ ਸਹੀ ਗੱਲ, ਸੈਮਸੰਗ ਦੇ ਬਹੁਤ ਫੋਨ ਚਲਾ ਛੱਡੇ ਹਨਾ ਅਸੀਂ ਵੀ। ਜੁੜੇ ਰਹੋ ਸਾਰੇ ਇਦਾਂ ਵਲੋਗਾਂ ਨਾਲ ਤੇ ਚੈਨਲ ਨੂੰ ਕਰ ਦਿਓ ਲਾਈਕ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਚੰਗਾ ਸਾਰਿਆਂ ਨੂੰ ਸਤਿ ਸ੍ਰੀ ਅਕਾਲ।